ਸਭ ਤੋਂ ਪਹਿਲਾਂ ਤੇ ਤੁਹਾਡਾ ਸਾਧਿਆਂ ਦਾ ਅਮਰਸਰ ਦਾ মিডিਆ ਅਕਾਦਮੀਆਂ ਦਾ ਸਭ ਦਾ ਬਹੁਤ ਧੰਨਵਾਦ ਤੁਸੀਂ ਟਾਈਮ ਕੱਢ ਕੇ ਆਇਓ ਮੈਂ ਤੁਹਾਡੇ ਨਾਲ ਜਿਹੜਾ ਪਿਛਲੇ 2-3 ਦਿਨ ਤੋਂ ਦੇਸ਼ ਵਿਦੇਸ਼ ਦੇ ਵਿੱਚ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਹਰ ਪਾਸੇ ਜਿਹੜਾ ਮੁੱਦਾ ਜੋ ਕੁਸ਼ ਅਮਰੀਕਾ ਨੇ ਉੱਥੋਂ ਦੀ ਸਰਕਾਰ ਨੇ ਸਾਡੇ ਭਾਰਤੀਆਂ ਦੇ ਨਾਲ ਜਿਹੜੇ ਅਮਰੀਕਾ ਚ ਗਏ ਸੀਗੇ ਗੈਰ ਕਾਨੂੰਨੀ ਟੰਗ ਦੇ ਨਾਲ ਉਹਨਾਂ ਦੇ ਖਿਲਾਫ ਜਿਹੜਾ ਜੋ ਕੁਝ ਕੀਤਾ ਕਿਉਂਕਿ ਮੇਰਾ ਮੰਦਨਾ ਕੇ ਵਕਤ ਆ ਗਿਆ ਮੈਂ ਕੱਲ ਵੀ ਕੇਂਦਰ ਸਰਕਾਰ ਨੂੰ ਕਿਹਾ ਸੀਗਾ ਅੱਜ ਵੀ ਮੈਂ ਦੁਬਾਰਾ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮਨੁੱਖੀ ਤਸਕਰੀ ਦਾ ਮਾਫੀਆ ਮੇਰਾ ਸ਼ਬਦ ਫੈਸੋ ਨੇ ਮਨੁੱਖੀ ਤਸਕਰੀ ਦਾ ਜਿਹੜਾ ਮਾਫੀਆ ਹੈ ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਤੇ ਬਹੁਤ ਲੰਬੀਆਂ ਨੇ ਤੇ ਪੰਜਾਬ ਦੇ ਇੱਕ ਸਦਾਨ ਪਿੰਡ ਤੋਂ ਲੈ ਕੇ ਹਰਿਆਣੇ ਦੇ ਕਿਸੇ ਸਦਾਨ ਪਿੰਡ ਤੋਂ ਲੈ ਕੇ ਗਜਰਾਤ ਦੇ ਕਿਸੇ ਸਦਾਨ ਪਿੰਡ ਤੋਂ ਲੈ ਕੇ ਦਿੱਲੀ ਬੰਬੇ ਮਦਰਾਸ ਕਲਕੱਤਾ ਨਿਊਯਾਰਕ ਸਾਲਫਸਿਸਕੋ ਵੈਨਕੂਵਰ ਟ੍ਰਾਂਟੋ ਦੁਬਈ ਖਾਸ ਤੌਰ ਤੇ ਦੁਬਈ ਲੰਡਨ ਬਹੁਤ ਇੱਕ ਵੱਡਾ ਮਾਫੀਆ ਜਿਹੜਾ ਆਪਾਂ ਨੂੰ ਕਹਿੰਦੇ ਦਿਸ ਨਹੀਂ ਰਿਹਾ ਕਦੋਂ ਬਹੁਤ ਬਹੁਤ ਜ਼ਿਆਦਾ ਲੋਕਾਂ ਨੂੰ ਮਤਲਬ ਜਿਹੜਾ ਲੋਕਾਂ ਦੇ ਨਾਲ ਸਰਾੜ ਕਰਦੇ ਆ ਮੈਂ ਮੈਂ ਕਹਿਆ ਸੀਗਾ ਕਿ ਜਿਹੜੇ ਬੰਦੇ ਵਾਪਸ ਆਏ ਅਪਰਾਧੀ ਨਹੀਂਗੇ ਇਹ ਅਪਰਾਧ ਦਾ ਸ਼ਿਕਾਰ ਹੋਇਆ ਉਹਦੇ ਇਹਨਾਂ ਦੇ ਨਾਲ ਫਰਾਰ ਕੀਤਾ ਗਿਆ ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇਹ ਤੈਅ ਕੀਤਾ ਕਿ ਜਿਹੜਾ ਵੀ ਜਿਹੜਾ ਵੀ ਪੰਜਾਬ ਦੇ ਅੰਦਰ ਟਰੈਵਲ 에ਜੰਟ ਜਾਂ ਇਮੀਗ੍ਰੇਸ਼ਨ ਜਿਹੜੇ ਕੰਪਨੀਆਂ ਬਣਾ ਕੇ ਬੈਠੇ ਆ ਜਿਹੜੇ ਵੀ ਮਨੁੱਖੀ ਤਸਕਰੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਉਹਦਾ ਪਹਿਲਾ ਜਿਹੜਾ ਕੱਲ ਮੈਂ ਸਲੇਮਪੁਰਾ ਪਿੰਡ ਆ ਜਨਾਲੇ ਦੇ ਲਾਗੇ ਉੱਥੋਂ ਦਾ ਇੱਕ ਬੰਦਾ ਮੁੰਡਾ ਉਹਨੇ ਦੱਸਿਆ ਕਿ ਕਿੱਦਾਂ ਉਹ ਕੋਈ ਟਰੈਵਲ ਏਜੰਟ ਨੇ 60 ਲੱਖ ਰੁਪਇਆ ਲਿਆ ਔਰ ਕਿੱਦਾਂ ਉਹਨੂੰ ਕਿਹਾ ਗਿਆ ਕਿ ਬਰਾਜ਼ੀਲ ਜਾ ਕੇ ਉਹਨੂੰ ਲੀਗਲ ਜਿਹੜਾ ਉਹਦਾ ਵੀਜ਼ਾ ਜਿਹੜਾ ਲੀਗਲ ਵੀਜ਼ਾ ਉਗਾਉ ਨੂੰ ਕਿਹੇ ਗਲਤੋਂ ਡੰਦੀ ਲੋੜ ਦੀ ਔਰ ਬਰਾਜ਼ੀਲ ਤੋਂ ਉਹਨੂੰ ਜਿੱਦਾਂ ਉਹਨਾਂ ਨੇ ਖੜਿਆ ਜਿੱਦਾਂ ਮਕਸੀਕੋ ਦੇ ਥ्रू ਇਸ ਮਾਫੀਆ ਦੇ ਉਹਨਾਂ ਨੂੰ ਖੜਿਆ ਬਚਾ ਦੇਣ ਨੂੰ ਔਰ 1.5 ਏਕੜ ਜ਼ਮੀਨ ਸੀਗੀ ਰਿਸ਼ਤੇਦਾਰਾਂ ਕੋ ਪੈਸੇ ਇਕੱਠੇ ਕਰਕੇ ਉਹ ਬੰਦਾ ਦਲੇਸ਼ ਸਿੰਘ ਜਿਹੜਾ ਗਿਆ ਉਦੋਂ ਵਾਪਸ ਰਿਵੋਟ ਹੋ ਗਿਆ ਆ ਗਿਆ ਸੋ ਜਦੋਂ ਉਹਨੇ ਆਪਣੀ ਕਹਾਣੀ ਦੱਸੀ ਮੈਂ ਪੁਲਿਸ ਅਫਸਰ ਨਾਲ ਖੜੇ ਸੀਗੇ ਡੀਐਸਪੀ ਇੰਸਪੈਕਟਰ ਵਗੈਰਾ ਮੈਂ ਨਾਲ ਲੈ ਕੇ ਗਿਆ ਸੀਗਾ ਜਦੋਂ ਉਹਨੇ ਆਪਣੀ ਸਾਰੀ ਕਹਾਣੀ ਦੱਸੀ ਤੇ ਮੈਂ ਉਸੇ ਵੇਲੇ ਪੁਲਸ ਨੂੰ ਜਿਹੜਾ ਉਹ ਹੁਕਮ ਕੀਤਾ ਕਿ ਇਸ ਬੰਦੇ ਦੇ ਖਿਲਾਫ ਜਿਹੜਾ ਪਛਾਤਾ ਦੰਦ ਕਰੋ ਇਸ ਬੰਦੇ ਦੇ ਦਫਤਰ ਸੀਲ ਕਰੋ ਇਸ ਬੰਦੇ ਨੂੰ ਗ੍ਰਿਫਤਾਰ ਕਰੋ ਜਿਹੜਾ 60 ਲੱਖ ਰੁਪਈਆ ਡੇਰ ਕਿਲੇ ਦੇ ਮਾਲਕ ਕੋਲੋਂ ਝੂਠ ਬਾੜ ਕੇ ਕਿੱਦਾਂ ਉਹਨੇ ਲਿਆ ਉਹ ਪਰਿਵਾਰ ਨੇ ਕੱਲ ਦੱਸਿਆ ਕਿ ਜਦੋਂ ਬੜਾ ਚੀਲ ਵੀ ਪਹੁੰਚ ਗਿਆ ਉਦੋਂ ਉਹਨਾਂ ਨੇ ਕਿਹਾ ਜੀ ਅੱਗੇ ਤਾਂ ਗੱਲ ਬਣੂ ਜੇ 15 ਲੱਖ ਰੁਪਈਆ ਹੋਰ ਦੋਗੇ ਫਿਰ ਉਹਦੀ ਭੈਣ ਨੇ ਜ਼ਮੀਨ ਗੜੇ ਪਾ ਕੇ ਫੇਰ ਵੇਚ ਜਾ ਸੋ ਬਹੁਤ ਤੇਜ਼ੀ ਦੇ ਨਾਲ ਅਸੀਂ ਵੱਲ ਜਿਹੜਾ ਸਾਡੀ ਪੁਲਿਸ ਦੀ ਟੀਮ ਨੇ ਕੰਮ ਕੀਤਾ ਉਹ ਦਸੀ ਐਫ ਆਈ ਆਰ ਜਿਹੜੀ ਹੈ ਇਹ 0052 12 ਐਫ ਆਈ ਆਰ ਜਿਹੜੀ ਹੈ ਫਿੰਡੀ ਸਈਦਾ ਥਾਣੇ ਦੇ ਵਿੱਚ ਕਿਉਂਕਿ ਉਹਦਾ ਪਿੰਡ ਕੋਟਲੀ ਖੇ ਦਾ ਜਿਹੜਾ ਟਰੈਵਲ ਏਜੰਟ ਦਾ ਉੱਥੇ ਪੈਂਦਾ ਸੀਗਾ ਸਤਨਾਮ ਸਿੰਘ ਇਹ ਟਰੈਵਲ ਏਜੰਟ ਦਾ ਨਾਮ ਹੈ ਉੱਤੇ ਪੱਤਾ ਦਰਜ ਕੀਤਾ ਉਹ ਜਲਦੀ ਉਹਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਵੀ ਕਾਮਯਾਬ ਹੋਵਾਂਗੇ ਉਹਦਾ ਉਹਦਾ ਜਿਹੜਾ ਦਫ਼ਤਰ ਸੀਗਾ ਉਸਰ ਅੱਜ ਮੈਂ ਪੁਲਿਸ ਨੂੰ ਕਹਿ ਕੇ ਜਿਹੜਾ ਸੀਲ ਕਰਾਤਾ ਪੁਲਿਸ ਭੇਜ ਕੇ ਜਿਹੜਾ ਦਫ਼ਤਰ ਵੀ ਸੀਲ ਕਰੋ ਇਹਦਾ ਸਦਾ ਜਿਹੜਾ ਕੰਪਿਊਟਰ ਵਗੈਰਾ ਉਹ ਚੈੱਕ ਕਰੋ ਹੋਰ ਕਿੰਨੇ ਕਿੰਨੇ ਲੋਕਾਂ ਦਾ ਇਹਨੇ ਠੱਗੀ ਮਾਰੀ ਆ ਉਹ ਤੁਸੀਂ ਹਰਾਨ ਹੋ ਗਏ ਕਿ ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਉਹਨੂੰ ਪਤਾ ਲੱਗਾ ਕਿ ਆ ਗਿਆ ਤੇ ਉਹ ਬੰਦੇ ਤੇ ਉਲਟ ਦਬੇ ਮਾਰਦੇ ਸ਼ੁਰੂ ਕੀਤੇ ਕਿ ਤੁਸੀਂ ਜੇ ਕਿਸੇ ਨਾ ਲੋਕ ਇਹਨੂੰ ਦੱਸੋਗੇ ਤੇ ਮੈਂ ਤੁਹਾਡੇ ਖਿਲਾਫ ਹੋਰ ਕਾਰਵਾਈ ਕਰੂੰਗਾ ਸੋ ਮੈਂ ਪੰਜਾਬ ਦੇ ਵਿੱਚ ਜਿਹੜੇ ਲੋਕ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਲੱਗੇ ਆ ਉਹਨਾਂ ਨੂੰ ਤੁਹਾਡੇ ਹੱਥੋਂ ਇਹ ਦੱਸਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਗੈਰ ਕਾਨੂੰਨੀ ਜਿਹੜੀ ਮਨੁੱਖੀ ਤਸਕਰੀ ਨਹੀਂ ਕਰ ਲਊਗੀ ਪਾਵੇ ਜੋ ਮੱਦੀ ਹੋ ਜੇ ਜਿਹੜੇ ਬੰਦੇ ਆਏ ਐ ਇਹਨਾਂ ਨੂੰ ਮੇਰੀ ਬੇਨਤੀ ਆ ਕਿ ਉਹ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਲਿਖ ਕੇ ਦੇਣ ਕਿ ਉਹਨਾਂ ਕੋਲ ਪੈਸੇ ਕਿੱਥੇ ਲਏ ਉਹਦੋਂ ਕੁਝ ਟਰੈਵਲ ਏਜੰਟ ਕੁਝ ਬੰਦਿਆਂ ਨੇ ਦੱਸਿਆ ਕਿ ਦੁਬਈ ਦੇ ਟਰੈਵਲ ਏਜੰਸੀਗੇ ਜਿਨ੍ਹਾਂ ਨੂੰ ਪੈਸੇ ਦਿੱਤੇ ਆ ਦੁਬਈ ਤੇ ਮੈਂ ਕਾਰਵਾਈ ਕਰਦੇ ਅਸਮਤ ਹੋਊਂਗਾ ਇਹ ਤਾਂ ਮੈਂ ਆਪਣੇ ਐਡਵੋਕੇਟ ਜਦਾਂ ਨੂੰ ਪੁੱਛ ਕੇ ਕਿ ਆਪਾਂ ਉੱਥੇ ਕੁਝ ਕਰ ਸਕਦੇ ਕਿ ਨਹੀਂ ਕਰ ਸਕਦੇ ਪਰ ਪੰਜਾਬ 'ਚ ਜਿਹੜਾ ਬੰਦਾ ਇਸ ਮੱਲੇ ਮਨੁੱਖੀ ਤਸਕਰੀ ਵਾਲੇ ਮਾਫੀਆ ਦਾ ਹਿੱਸਾ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗਾ ਕੇ ਵੀ ਟਰੈਵਲ ਏਜੰਟ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ ਭਾਵੇਂ ਜੋ ਬਦੀ ਹੋ ਜਾਈ ਅਸੀਂ ਹਰ ਇੱਕ ਦੇ ਖਿਲਾਫ ਕਾਰਵਾਈ ਕਰਾਂਗੇ ਉਹਦੇ ਸਾਰੇ ਲੋਕ ਭੋਲੇ ਭਾਲੇ ਤੁਸੀਂ ਦੱਸੋ ਕੇ ਕੋ 50 ਲੱਖ ਕੇ ਕੋ 60 ਲੱਖ ਹਰਿਆਣੇ ਵਾਲੇ ਮੁੰਡੇ ਦੱਸ ਰਹੇ ਸੀਗੇ ਕਿ ਉਹਨਾਂ ਕੋ ਦੋ ਬੰਦਿਆਂ ਕੋ 2 ਕਰੋੜ ਰੁਪਈਆ ਲੈ ਗਏ ਬਸ ਤੁਸੀਂ ਦੇਖੋ ਕਿੱਥੇ ਕਿੰਨੀ ਕਿੰਨੀ ਬੋਲੀ ਜਿਹੜੀ ਆ ਉਹਨਾਂ ਨੇ ਲਾਕ ਕੇ ਤੇ ਬੰਦਿਆ ਨੂੰ ਜਿਹੜਾ ਫਰਾਡ ਕੀਤਾ ਜੇ ਮੈਨੂੰ ਪਤਾ ਲੱਗਾ ਅੱਜ ਹੀ ਕਿ ਅਗਲੇ ਦਿਨਾਂ ਦੇ ਵਿੱਚ ਹੋਰ ਭਾਰਤੀ ਵੀ ਜਿਹੜੇ ਵਾਪਸ ਆ ਰਹੇ ਆ ਸੋ ਜਿਹੜਾ ਵੀ ਵਾਪਸ ਆਊਗਾ ਜਿਹੜਾ ਵੀ ਸਾਡੇ ਨਾਲ ਸੰਪਰਕ ਕਰਕੇ ਐਨ ਆ ਆਰ ਆਈ ਡਿਪਾਰਟਮੈਂਟ ਦੇ ਨਾਲ ਸੰਪਰਕ ਕਰਕੇ ਸਾਨੂੰ ਲਿਖਤੀ ਦਊਗਾ ਐਫੀਡੇਵਟ ਦਊਗਾ ਕਿ ਮੇਰੇ ਕੋ ਐਸ ਬੰਦੇ ਨੇ ਆ ਜਿਹੜਾ ਫਰਾਡ ਕੀਤਾ ਮੇਰੇ ਨਾਲ ਮੇਰ ਨਾਲ ਧੋਖਾ ਕੀਤਾ ਹੈ ਮੈਨੂੰ ਮੱਲਾ ਜਿਹੜਾ ਇਹਨਾਂ ਨੇ ਮੇਰੇ ਕੋਲ ਪੈਸੇ ਲੈ ਅਸੀਂ ਉਸ ਬੰਦੇ ਦੇ ਖਿਲਾਫ ਉਸ ਟ੍ਰੈਵਲ ਏਜੰਟ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਔਰ ਕਿਸੇ ਨੂੰ ਵੀ ਪੰਜਾਬ ਦੀ ਧਰਤੀ ਤੇ ਮਨੁੱਖੀ ਤਸਕਰੀ ਜਿਹੜੀ ਆ ਗੈਰਕਾਨੂੰਨੀ ਮਨੁੱਖੀ ਤਸਕਰੀ ਉਹ ਨਹੀਂ ਕਰਨ ਦਿਆਂਗੇ ਇਸ ਕਰਕੇ ਮੈਂ ਤੁਹਾਨੂੰ ਸੱਦਿਆ ਸੀਗਾ ਕਿ ਪਹਿਲੇ ਹੀ ਟਾਈਮ ਦੇ ਉੱਤੇ ਕਿਉਂਕਿ ਸੀਐਮ ਸਾਹਿਬ ਕਹਿੰਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਤਾਂ ਜਦੋਂ ਪਤਾ ਲੱਗਾ ਅਸੀਂ ਆਪਣੀ ਕਾਰਵਾਈ ਉਸੇ ਲਈ ਰੰਭਤੀ ਹੈ ਹੋਰ ਵੀ ਜਲਦੀ ਜਲਦੀ ਪਤਾ ਲੱਗੂਗਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਕਾਰਵਾਈ ਕਰਾਂਗੇ ਪਰ ਜਿਹੜੇ ਲੋਕ ਇਸ ਇਸ਼ੂ ਦੇ ਉੱਤੇ ਪੋਲਟਿਕਸ ਕਰਦੇ ਉਹਨਾਂ ਦੇ ਬਿਆਨ ਪੜਕੇ ਭਾਰਤ ਦੇ ਵਿਦੇਸ਼ ਮੰਤਰੀ ਦਾ ਬਿਆਨ ਪੜਕੇ ਉਹ ਹਰਿਆਣਾ ਦੇ ਇੱਕ ਮੰਤਰੀ ਦਾ ਬਿਆਨ ਪੜਕੇ ਅੱਜ ਮੇਰਾ ਮਨ ਬਹੁਤ ਦੁਖੀ ਹੋਇਆ ਕਿ ਜਦ ਇਹ ਲੋਕ ਜਿਹੜੇ ਇੰਦੀਆ ਟਾੜਾ ਮਾਰਦੇ ਆ ਦੇਸ਼ ਭਗਤੀ ਦੀ ਆ ਜਿਹੜੇ ਇੰਨਾ ਕਹਿੰਦੇ ਆ ਕਿ ਸਾਡੇ ਅੰਦਰ ਦੇਸ਼ ਭਗਤੀ ਕੁੱਟ-ਕੁੱਟ ਕੇ ਭਰੀ ਆ ਉਹ ਬੰਦੇ ਕਹਿੰਦੇ ਆ ਜੀ ਕਿ ਅਮਰੀਕਾ ਦੇ ਲਾਅਨਸਾ ਦੀ ਹੋਇਆ ਪਰ ਉਹਨਾਂ ਭੋਰਿਆਂ ਨੂੰ ਨਹੀਂ ਪਤਾ ਕਿ ਅਮਰੀਕਾ ਦਾ ਲਾਅਨਸਾ ਅਮਰੀਕਾ 'ਚ ਹੀ ਲਾਗੂ ਹੁੰਦਾ ਅਮਰੀਕਾ ਨੂੰ ਕਿੰਨੇ ਇਖਤਿਆਰ ਦਿੱਤਾ ਕਿ ਤੁਸੀਂ ਇੰਡੀਆ ਦੀ ਧਰਤੀ ਦੇ ਉੱਤੇ ਸਾਡੇ ਬੰਦਿਆਂ ਨੂੰ ਸਰ ਮਤਲਬ ਜਿਹੜਾ ਹੱਥ ਘੜੀਆਂ ਤੇ ਜੰਜੀਰਾ ਲੈ ਕੇ ਆਓ ਇਹ ਕਿਤੇ ਕੋਈ ਕੋਈ ਸਾਡਾ ਕਾਨੂੰਨ ਕਿਤੇ ਵੀ ਜਿਹੜਾ ਉਹ ਕਿਸੇ ਵੀ ਦੇਸ਼ ਨੂੰ ਦੂਜੇ ਦੇਸ਼ ਨੂੰ ਅਲਾਉ ਨਹੀਂ ਕਰਦਾ ਕਿ ਸਾਡੇ ਨਾਗਰਿਕ ਜਿਹੜੇ ਆ ਸਾਡੇ ਭਾਰਤੀਆਂ ਦੇ ਨਾਲ ਇਦਾਂ ਮੱਲੇ ਜਿਹੜਾ ਕੀਤਾ ਜਾਵੇ ਔਰ ਅੱਗੇ ਤੋਂ ਵੀ ਮੈਂ ਅੱਜ ਫੇਰ ਕਹੂੰਗਾ ਪ੍ਰਧਾਨ ਮੰਤਰੀ ਮੋਦੀ ਜੀ ਤੁਹੇ ਪ੍ਰਧਾਨ ਮੰਤਰੀ ਜੀ ਤੁਸੀਂ ਬਾਅਦ ਬਾਅਦ ਇਹ ਕਹਿੰਦੇ ਰਹੋ ਕਿ ਮੈਰਕਾ ਦੇ ਰਾਸ਼ਟਰਪਤੀ ਟਰੰਪ ਜੀ ਮੇਰੇ ਮਿੱਤਰ ਨੇ ਮੇਰੇ ਦੋਸਤ ਨੇ ਤੇ ਸਰ ਅੱਗੇ ਤੋਂ ਇਦਾਂ ਦੀ ਗੱਲ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ ਔਰ ਜੇ ਲੋ ਤੁਸੀਂ ਪਤਾ ਲੱਗਾ ਕਿ ਅਮਰੀਕਾ ਜਾ ਰਹੇ ਨੇ ਜੇ ਤੁਸੀਂ ਅਮਰੀਕਾ ਜਾ ਰਹੇ ਹੋ ਤੇ ਇਹ ਇਸ਼ੂ ਜਿਹੜਾ ਸਰ ਦੇ ਅੱਜ ਉੱਥੇ ਜੋ ਅਖਬਾਰਾਂ 'ਚ ਮੈਂ ਪੜਿਆ ਕਿ 18 ਸਾਲ ਦਾ ਬੰਦਾ ਜੀ ਜਿਹੜਾ ਗੈਰ ਕਾਨੂੰਨੀ ਗਿਆ ਰੋਟੀ ਰੋਜੀ ਦੀ ਗਿਆ ਸੀਗਾ ਉਹਦੇ ਖਿਲਾਫ ਅਮਰੀਕਾ ਕਾਰਵਾਈ ਕਰ ਰਿਹਾ ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਅਮਰੀਕਾ ਹੈ ਉਸ ਦੇਸ਼ ਦੇ ਵਿਕਾਸ ਦੇ ਵਿੱਚ ਭਾਰਤੀਆਂ ਨੇ ਬਹੁਤ ਵੱਡਾ ਰੋਲ ਦਾ ਕੀਤਾ ਮਿਲੀਆ ਤੋਂ ਵੱਧ ਭਾਰਤੀ ਜਿਹੜੇ ਵੱਖ-ਵੱਖ ਬਿਨਸ ਜਿਹੜੇ ਆਗ੍ਰਿਕਲਚਰ ਦਾ ਰੈਸਟੋਰੈਂਟ ਹੋਟਲ ਪਤਾ ਜੀ ਕਿੰਨੇ ਬਿਨਸ ਨੇ ਸਾਡੇ ਬੰਦਿਆਂ ਦੇ ਸਾਡੇ ਬੰਦਿਆਂ ਦੇ ਭਾਰਤੀਆਂ ਦਾ ਸਾ ਅਮਰੀਕਾ ਨੂੰ ਇਹ ਸਟੇਜ ਤੇ ਪਹੁੰਚਾਉਣ ਦੇ ਵਿੱਚ ਅੱਜ ਜਿੱਥੇ ਉਹ ਖੜਾ ਜਿੱਥੇ ਉਹਦਾ ਵਿਕਾਸ ਹੈ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਉਹ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਅੱਜ ਬੰਦੇ ਚੱਲ ਗਏ ਜੇ ਬੰਦੇ ਆਪਣੀ ਰੋਟੀ ਰੋਟੀ ਦੋਜੀ ਲਈ ਗਏ ਉਹਨਾਂ ਨੇ ਕੋਈ ਜੁਰਮ ਨਹੀਂ ਕੀਤਾ ਉਹਨਾਂ ਦਾ ਕੋਈ ਕੋਈ ਅਤਵਾਦੀ ਨਹੀਂ ਗਏ ਕੁਝ ਨਹੀਂ ਗਏ ਪਰ ਜੇ ਚਲੇ ਗਏ ਤੋਂ ਉਹਨਾਂ ਦਾ ਇਹ ਵਿਹਾਰ ਕਰਨਾ ਇਹ ਸਭ ਬਹੁਤ ਨਿੰਦਨਯੋਗ ਜਿਹੜੀ ਕਾਰਵਾਈ ਹੈ ਉਹ ਮੈਂ ਕਹੂੰਗਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਵਿਦੇਸ਼ ਮੰਤਰੀ ਨੂੰ ਤੇ ਅਮਰੀਕਾ ਨਾਲ ਗੱਲ ਕਰ ਸਾਡਾ ਕੋਈ ਵੀ ਨਾਗਰਿਕ ਇਹ ਠੀਕ ਹੈ ਕਿ ਦੇਸ਼ਾਂ ਦਾ ਕਾਨੂੰਨ ਹੁੰਦਾ ਹੈ ਕੋਈ ਵੀ ਸਾਡਾ ਨਾਗਰਿਕ ਜੇ ਗੈਰ ਕਾਨੂੰਨੀ ਤੌਰ ਤੇ ਉਹ ਡਿਪੋਰਟ ਹੋ ਜਾਂਦਾ ਤੇ ਉਹ ਸਾਡੇ ਬੰਦੇ ਨੂੰ ਸਾਡੇ ਭਾਰਤੀ ਨੂੰ ਉਹ ਸਾਡੀ ਐਮਬੈਸੀ ਦੇ ਵਿੱਚ ਛੱਡ ਕੇ ਉਹਨਾਂ ਸਾਡੇ 6 ਦਫ਼ਤਰ ਅਮਰੀਕਾ ਦੀ ਧਰਤੀ ਦੇ ਉੱਤੇ ਸਾਡਾ ਦੂਤਾ ਵਾਸ ਵਿਸ਼ੰਕਨ ਡੀਸੀ ਦੇ ਵਿੱਚ ਸਾਨ ਫਰਸਕੋ ਦੇ ਵਿੱਚ ਐਲੈ ਦੇ ਵਿੱਚ ਸ਼ਿਕਾਗੋ ਦੇ ਵਿੱਚ ਔਰ ਚਾਰਟਲ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸਾਡੇ ਉੱਥੇ ਅਧਿਕਾਰੀ ਬੈਠੇ ਆ ਉਹ ਸਾਡੇ ਬੰਦੇ ਉੱਥੇ ਛੱਡਣ ਸਾਡੇ ਅਧਿਕਾਰੀਆਂ ਕੋ ਛੱਡਣ ਅੱਗੇ ਸਾਡੇ ਅਧਿਕਾਰੀ ਉਹਨਾਂ ਨੂੰ ਦੇਸ਼ ਵਾਪਸੀ ਜਿਹੜੀ ਹੈ ਉਹਨਾਂ ਦੀ ਸਰ ਇੱਕ ਆਮ ਰੈਗੂਲਰ ਜਿਹੜੇ ਜੱਤ ਦੀ ਜਹਾਜ਼ ਨੇ ਉਹਨਾਂ ਦੇ ਵਿੱਚ ਕਦਾਈ ਜਾ ਬਜਾਏ ਕਿ ਤੁਸੀਂ ਫੌਜ ਦੇ ਜਾ ਲਈ ਫਿਰਦੇ ਜਿੱਦਾਂ ਪਤਾ ਨਹੀਂ ਕਿੰਨਾ ਕਬੜਾ ਤੁਸੀਂ ਮਤਲਬ ਮਾਲਕਾ ਮਾਰ ਲਿਆ ਕਿੰਨਾ ਕਬੜਾ ਕੰਮ ਕਰ ਲਿਆ ਤੁਸੀਂ ਜਿਹੜਾ دہشت ਕ੍ਰੀਟ ਕਰਦੇ ਹੋ ਸੋ ਮੈਂ ਮੈਂ ਕਹੂੰਗਾ ਕਿ ਪ੍ਰਧਾਨ ਮੰਤਰੀ ਜੀ ਖਿਆਲ ਰੱਖਣ ਅੱਗੇ ਤੋਂ ਇਦਾਂ ਦੀ ਇੰਡੀਆ ਦੀ ਧਰਤੀ ਦੇ ਉੱਤੇ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਅਨਮਨੁੱਖੀ ਵਿਵਹਾਰ ਕਰਕੇ ਉਹਦੇ ਮਨੁੱਖੀ ਅਧਿਕਾਰਾਂ ਨੂੰ ਕੁਚਲ ਕੇ ਉਹਨੂੰ ਬੇੜੀਆਂ ਉਹਨੂੰ ਹੱਥਕੜੀਆਂ ਲਾ ਕੇ ਨਾਲ ਲਿਆਂਦਾ ਜਾਵੇ ਬਲਕਿ ਸਾਡੇ ਬੰਦਿਆਂ ਨੂੰ ਉੱਥੇ ਹੀ ਅਮਰੀਕਾ ਦੀ ਧਰਤੀ ਤੇ ਸਾਡੇ ਦੂਤਾਵਾਸ ਜਿਹੜੇ ਆ ਉਹਨਾਂ ਦੇ ਹਵਾਲਾ ਕੀਤਾ ਜਾਵੇ ਉਹ ਅੱਗੋਂ ਜਿਹੜਾ ਲੈ ਕੇ ਆਉਣਗੇ ਸੋ ਮੈਂ ਤੁਹਾਡੇ ਥੋਂ ਇੱਕ ਵਾਰ ਫੇਰ ਦਵਾਕਣਾ ਚਾਹੁੰਦਾ ਕਿ ਜਿਹੜੇ ਵੀ ਬੰਦੇ ਮਨੁੱਖੀ ਤਸਕੀ ਦੇ ਵਿੱਚ ਸ਼ਾਮਲ ਨੇ ਟ੍ਰੈਵਲ ਏਜੰਟ ਜਿਹੜੇ ਸੋ ਉਹਨਾਂ ਦੇ ਸਭ ਦੇ ਖਿਲਾਫ ਜਿਹੜਾ ਜੋ-ਜੋ ਮੇਰੇ ਕੋਲ ਐਫ.ਆਈ.ਆਰ. ਵੜਾਈ ਜਾਣਗੇ ਜੋ-ਜੋ ਮੈਨੂੰ ਬਿਆਨ ਦੇਈ ਜਾਣਗੇ ਬੰਦੇ ਕਿਸੇ ਵੀ ਜ਼ਿਲ੍ਹੇ ਦਾ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਾਂਗੇ ਪੰਜਾਬ ਦੀ ਪਵਿੱਤਰ ਧਰਤੀ ਤੇ ਇਦਾਂ ਦਾ ਜਿਹੜਾ ਗਲਤ ਕੰਮ ਆ ਉਹ ਨਹੀਂ ਕਰਦੇ ਹੋਵਾਂਗੇ ਇਹ ਮੈਂ ਤੁਹਾਨੂੰ ਮਤਲਬ ਜਿਹੜਾ ਕੱਚਾ ਦਾ ਵਿਸ਼ਾ ਬਣਾਇਆ ਜੀ ਪੰਜਾਬ ਦੀ ਪਵਿੱਤਰ ਧਰਤੀ ਦੀ ਇੱਕ ਕਿਆ ਅਮਰਸਦੀ ਗੁਰੂ ਨਗਰੀ ਹੈ ਜਿੱਥੇ ਕਿ ਪਹਿਲਾ ਜਹਾਜ਼ ਇੱਥੇ ਲੈਂਡ ਕਰਾਇਆ ਗਿਆ ਇਹ ਕਿਸੇ ਕੀ ਕਰਨਾ ਚਾਹੀਦਾ ਨਹੀਂ ਜੀ ਇਹ ਤਾਂ ਦੇਖੋ ਕੇਂਦਰ ਦੀ ਚਾਲ ਸੀਗੀ ਉਹ ਪੰਜਾਬ ਨੂੰ ਜਿਹੜਾ ਬਦਾਮ ਕਰਨਾ ਚਾਹੁੰਦੇ ਸੀਗੇ ਪਰ ਦੇਖੋ ਉਹਦੇ ਵਿੱਚ ਜਿਹੜਾ ਜਹਾਜ਼ ਆਇਆ 33 ਬੰਦੇ ਕੇ ਜਵਾਬ ਦੇ ਸੀਗੇ 33 ਹਿਦਿਆਨੇ ਦੇ ਸੀਗੇ ਤੇ ਉਹਨਾਂ ਨੇ ਇਸ ਧਰਤੀ ਨੂੰ ਚੁਣਿਆ ਇਹ ਉਹਨਾਂ ਦੀ ਬੋਝਦਲੀ ਜਸਰ ਉਹਨਾਂ ਨੇ ਇਹ ਕਿ ਐ ਨੂੰ ਭੇਜਦੇ ਹੋ ਇਹਨੇ ਇਹਨੇ ਜੋਗੇ ਨਹੀਂ ਕਹਿੰਦੇ ਹਿੰਮਤੀ ਦੀ ਅੱਜ ਮੈਂ ਹਰਿਆਣੇ ਦੇ ਮੰਤਰੀ ਦਾ ਬਿਆਨ ਸੁਣਿਆ ਸੀਗਾ ਇਹਨਾਂ ਘਟਿਆ ਬਿਆਨ ਹੈ ਔਰ ਕੋਈ ਬੰਦਾ ਉਹਨਾਂ ਬੰਦਿਆਂ ਨੂੰ ਨਹੀਂ ਮਿਲਿਆ ਸੀ ਮਿਲਿਆ ਕੱਲੇ ਉਹ ਇੰਨੀ ਹਿੰਮਤੀ ਨਹੀਂ ਕਿ ਤੁਸੀਂ ਸਭ ਦਿੱਲੀ ਤਾ ਰਹੋ ਅੱਗੋਂ ਪਿੱਛੋਂ ਤਾਂ ਕਹਿੰਦੇ ਹੋ ਦਿੱਲੀ ਇੰਟਰਨੈਸ਼ਨਲ 에어ਪੋਰਟ ਬੰਬੇ ਇੰਟਰਨੈਸ਼ਨਲ 에어ਪੋਰਟ ਕਲਕੱਤਾ ਤਾ ਰਹੋ ਉੱਥੇ ਪਰ ਕੋਈ ਨਹੀਂ ਤੇ ਲੈ ਵੀ ਆਂਦਾ ਸਭ ਹਰਿਆਣੇ ਵਾਲੇ ਉਹ ਜਿਹੜੀ ਕੈਦੀਆਂ ਵਾਲੀ ਬੱਸ ਦੇ ਵਿੱਚ ਆਪਣੇ ਜਿਹੜੇ ਨਾਗਰਿਕਾਂ ਨੂੰ ਲੈ ਕੇ ਗਏ ਸਭ ਉਹਨਾਂ ਦੀ ਵੀ ਬਹੁਤ ਮਾਰੀ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ ਇਹ ਵੀ ਬਹੁਤ ਨਿੰਦਨਯੋਗ ਹੈ ਉਹ ਅੱਜ ਤੱਕ ਉਹਨਾਂ ਨੇ ਸਟੈਂਡ ਨਹੀਂ ਲਿਆ ਅੱਜ ਤੱਕ ਉਹ ਆਪਣੇ ਬੰਦਿਆਂ ਦੇ ਹੱਕ 'ਚ ਵੀ ਖੜੇ ਪਰ ਅਸੀਂ ਸਰ ਖੜਾਂਗੇ ਆਪਣੇ ਬੰਦਿਆਂ ਦੇ ਹੱਕ ਦੇ ਵਿੱਚ ਅਸੀਂ ਇਦਾਂ ਦੇ ਵਿਤਕਰੇ ਖਿਲਾਫ ਆਵਾਜ਼ ਬੁਲੰਦ ਕਰਾਂਗੇ ਜੋ ਵੀ ਸਰਕਾਰ ਕਰਦੀ ਕਰ ਸਕਦੀ ਹੋਊਗੀ ਅਸੀਂ ਹਰ ਹਿੱਲਾ ਕਰਾਂਗੇ ਔਰ ਜਲਦੀ ਸ਼ਾਇਦ ਅਗਲੇ ਵੀਕ ਦੇ ਵਿੱਚ ਵਿਦੇਸ਼ਵੰਤੀ ਜੀ ਨਾਲ ਟਾਈਮ ਮਿਲ ਜੇ ਵਿਦੇਸ਼ਵੰਤੀ ਨੂੰ ਮਿਲ ਕੇ ਵੀ ਇਹੀ ਬੇਨਤੀ ਕਰਾਂਗੇ ਕਿ ਭਈ ਭਾਰਤੀਆਂ ਦੇ ਨਾਲ ਇਦਾਂ ਦਾ ਸਲੂਕ ਜਿਹੜਾ ਬੰਦ ਕੀਤਾ ਜਾਵੇ ਉਹ ਜ਼ਮਾਨਾ ਬਦਲ ਗਿਆ ਉਹ ਸਮਾਂ ਬਦਲ ਗਿਆ ਕਿ ਤੁਸੀਂ ਜਿਹੜੀਆਂ ਹੁਣ ਕਾਤਵਈਆਂ ਕਾਦੇ ਹੋ ਸੋ ਮੈਂ ਮੈਂ ਫੇਰ ਇੱਕ ਵਾਰ મોદી ਜੀ ਨੂੰ ਕਹੂੰਗਾ ਕਿ ਆਪਣੇ ਮਿੱਤਰ ਪਰਮ ਮਿੱਤਰ ਪ੍ਰੰਪੀ ਨੂੰ ਕਹਿ ਕੇ ਇਸ ਮਸਲੇ ਦਾ ਬੈਠ ਕੇ ਟੇਬਲ ਤੇ ਹੱਲ ਕੀਤਾ ਜਾਵੇ ਸਾਡੇ ਮਿਲੀਅਨ ਬਾਪ ਪੀਰੇ ਜਿਨ੍ਹਾਂ ਨੇ ਅਮਰੀਕਾ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਦੋਲਦਾ ਕੀਤਾ ਜੇ ਕੁਛ ਹਜ਼ਾਰਾਂ ਲੋਕ ਸਾਡੇ ਰੋਟੀ ਰੋਜੀ ਦੀ ਗਲਤ ਤਰੀਕੇ ਨਾਲ ਚਲੇ ਗਏ ਤੇ ਸਰ ਕੋਈ ਉਹਨਾਂ ਦੇ ਜੁਰਮ ਨਹੀਂ ਕਰਤਾ ਉਹ ਕੋਈ ਟੈਰਿਸਟ ਵੀਗੇ ਉਹ ਪੇਟ ਦੀ ਖੱਤਤ ਗਏ ਆ ਉਹਨਾਂ ਦੀ ਗੱਲ ਸੁਣੀ ਜਾਵੇ ਜਦੋਂ ਇੰਡੀਆ ਹੁੰਦੇ ਉਹਨਾਂ ਨੂੰ ਗਲੇ ਲਾਇਆ ਜਾਵੇ ਸਾਡ ਉਹਨਾਂ ਨੂੰ ਪਿਆਰ ਨਾਲ ਮਿਲਿਆ ਜਾਵੇ ਇਹ ਥੋੜਾ ਕਿ ਸਰਕਾਰਾਂ ਆਪਣੇ ਨਾਗਰਿਕ ਦੇ ਜਿਹੜਾ ਮੁੱਖੀ ਮੋੜ ਲੈਂਦੀ ਹੈ ਸੋ ਮੈਂ ਜਿਹੜਾ ਭਾਜਪੀ ਦਾ ਇਹ ਵਤੀਰਾ ਹਰਿਆਣਾ ਗਜਬਾਤ ਦੇ ਵਿੱਚ ਵੀ ਨਹੀਂ ਕੋਆ ਗਜਬਾਤ ਦੇ ਵਿੱਚ ਵੀ ਜਦੋਂ ਕਿ ਕੋਈ ਉੱਥੇ ਮੰਤਰੀ ਕੋਈ ਅਧਿਕਾਰੀ ਨਹੀਂ ਆ ਹਰਿਆਣੇ ਚ ਨਹੀਂ ਆਇਆ ਇਹ ਬਹੁਤ ਜ਼ਿਆਦਾ ਵਤੀਰਾ ਜਿਹੜਾ ਇਹ ਨਿੰਦਨਯੋਗ ਅੱਛਾ ਜੀ 487 ਦੀ ਲਿਸਟ ਤਿਆਰ ਹੋ ਗਈ ਹੁਣੇ ਅਪਡੇਟਿੰਗ ਦਿੱਤੀ ਹੈ ਉਹਨਾਂ ਨੇ ਉਹਨਾਂ ਨੇ ਵਿਦੇਸ਼ ਮੰਤਰਾਲੇ ਨੂੰ ਭੇਜੀ ਸੀ ਕਿ 487 ਹੋਰ ਭੇਜਣੇ ਆਪਾਂ ਕੋਈ ਗੱਲ ਨਹੀਂ ਦੇਖੋ ਜੇ ਉਹਨਾਂ ਕੋ ਕੋਈ ਇਦਾਂ ਦਾ ਹੈਗਾ ਮੈਂ ਤਾਂ ਕਹਿੰਦਾ ਕਿ ਉਹਨਾਂ ਦੇ ਹੋਂਤ ਤੋਂ ਪਹਿਲਾਂ ਮੋਦੀ ਜੀ ਗੱਲ ਕਰਦੇ ਸਰ ਜੀ 487 ਦੀ ਲਿਸਟ ਵੀ ਭੇਜ ਦਿੱਤੀ ਸਰ ਮੈਂ ਤਾਂ ਕਹਦੇ ਆ ਕਿ ਮੋਦੀ ਜੀ ਦੇ ਵਿਦੇਸ਼ ਮੰਤਰੀ ਜੀ ਉਹਨਾਂ ਨਾਲ ਗੱਲ ਕਰਦਾ ਪਰ ਭੇਜਤਾ ਉਹ ਸਾਡੇ ਦੂਤਾਵਾਸ ਜਿਹੜੇ ਸਾਡੇ ਅਧਿਕਾਰੀਆਂ ਨੂੰ ਮੈਂ ਕਿਹ ਬੰਦੇ ਸੰਪਨ ਐਦਾਂ ਬੰਦੇ ਲੈ ਕੇ ਨਾ ਭੇਜਦੇ ਪਰ ਇੰਨੀ ਕੀ ਮਜਬੂਰੀ ਪੈ ਗਈ ਸੀ ਕਿ ਯੂਐਸ ਆਰਮੀ ਦਾ ਜਹਾਜ਼ ਆਂਦਾ ਇੰਡੀਅਨ 에ਅਰਲਾਈਨ ਵੀ ਜਾ ਸਕਦੀ ਸੀ ਸਾਡੇ ਕੋ ਆਪਣੀ 에ਅਰਲਾਈਨ ਹੈ ਉਹਨੂੰ ਕਿਹਾ ਜਾਂਦਾ ਕਿ ਉਹ ਲਿਫਟ ਕਰਾ ਲੰਦੇ ਮੈਂ ਤਾਂ ਕਹਿੰਦਾ ਤੁਹਾਨੂੰ ਇਹ ਤਾਂ ਸੱਚ ਕੇਂਟਰ ਸਰਕਾਰ ਨੇ ਫੈਸਲਾ ਕਰਦਾ ਹੈ ਨਾ ਕੇਂਟਰ ਸਰਕਾਰ ਕਹਿੰਦੀ ਉਹਨਾਂ ਨੂੰ ਕਈ ਆਪਣਾ ਜਹਾਜ਼ ਭੇਜ ਦਿੰ ਸਾਡੇ ਰੋਜ਼ ਉੱਥੋਂ ਡੰਨਾ ਆਉਂਦੀਆਂ ਸਾਨ ਫਰਾਂਸਕੋ ਤੋਂ ਐਲ.ਏ ਤੋਂ ਆਉਂਦੀਆਂ ਨਿਊਯਾਰਕ ਤੋਂ ਆਉਂਦੀਆਂ ਸ਼ਿਕਾਗੋ ਤੋਂ ਕਿੰਨੇ ਅਮਰੀਕਾ ਦੇ ਵੱਡੇ ਸ਼ਹਿਰ ਹੈ ਜਿੱਥੋਂ ਆਬਦੀ ਦੇ ਫਲਾਈਟਾਂ ਆਉਂਦੀਆਂ ਜਿਹੜੇ ਡਿਪੋਰਟ ਹੋ ਕੇ ਆਏ ਉਹਨਾਂ ਨੇ ਮੁਰਗ ਦੇ ਵਾਕ ਨਵਾਵੇਂ ਸੀ ਸ਼ਿਕਾਗੋ ਨਹੀਂ ਨਹੀਂ ਉਹ ਲੱਕਰਾਂਗੇ ਓਨਲੀ ਵੀ ਮਤਲਬ ਕੱਲ ਵੀ ਉਹ ਮੁੰਡੇ ਨੇ ਮੈਨੂੰ ਸਾਰਾ ਕੁਝ ਪੁੱਛਿਆ ਉਹਨਾਂ ਦੀ ਕੁਆਲੀਫਿਕੇਸ਼ਨ ਕੀ ਆ ਸਾਰੀਆਂ ਚੀਜ਼ਾਂ ਦੇਖ ਕੇ 10 ਤਰੀਕ ਨੂੰ ਸਾਡੀ ਕੈਬਨ ਦੀ ਮੀਟਿੰਗ ਹੈ ਉਦੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਇਸ ਮਸਲੇ ਦੇ ਉੱਤੇ ਕਿ ਆਪਾਂ ਨੂੰ ਜੂਰ ਇਹਦੇ ਬਾਰੇ ਜਿਹੜਾ ਸੋਚਣਾ ਚਾਹੀਦਾ ਸਭ ਤੋਂ ਸਭ ਤੋਂ ਪਹਿਲੀ ਤਾਂ ਗੱਲ ਇਹ ਆਦਾ ਕਿ ਉਹਨਾਂ ਨੂੰ ਆਪਣੇ ਗਲੇ ਲਾਉਣਾ ਸਰ ਉਹ ਆਪਣੇ ਆ ਬਗਾਨੇ ਵੀ ਹੈ ਉਹਨਾਂ ਨੂੰ ਸਾਸ ਤੇ ਗਾਓ ਵੀ ਤੁਸੀਂ ਸਾਡੇ ਹੋ ਤੁਸੀਂ ਉਹਨਾਂ ਨਾਲ ਮੂਗ ਗੈਰ ਕਾਨੂੰਨੀ ਦੀ ਗੈਰ ਕਾਨੂੰਨੀ ਦੀ ਨਵਾਂ ਹੀ ਡਰਾਮਾ ਦੇਖ ਗੈਰ ਜਿਹੜੇ ਪੈਸੇ ਠੱਗੇ ਕਿਨੇ ਟ੍ਰੈਵਲ ਏਜੰਡਾ ਵਲੋਂ ਉਹ ਵੀ ਰਿਕਵਰ ਕੀਤੇ ਜਾਣਗੇ ਨਹੀਂ ਨਹੀਂ ਬਿਲਕੁਲ ਜਿਹੜੇ ਜਿਹੜੇ ਹੋ ਸਕਦੇ ਇਹਦੇ ਚ ਵੀ ਮੈਂ ਤੁਹਾਨੂੰ ਇੱਕ ਦੱਸਦਾ ਕਿ ਕਈ ਬੰਦੇ ਇਸ ਕਰਕੇ ਪਹਿਲਾਂ ਵੀ ਸਾਡੇ ਕੋਲ ਕਈ ਕੇਸ ਆਏ ਬਹੁਤ سارے ਬੰਦਿਆਂ ਦੀ ਇਹ ਅਪਰੋਚ ਹੁੰਦੀ ਹੈ ਕਿ ਸਾਨੂੰ ਸਾਡੇ ਪੈਸੇ ਮਿਲ ਜਾਣ ਕੇ ਨਾ ਕਿਸ ਤਰ੍ਹਾਂ ਉਹ ਇੱਕ ਕੋਸ਼ਿਸ਼ ਕਰ ਦੇ ਦਿੰਦੇ ਆ ਟ੍ਰੈਵਲ ਏਜੰਟਾਂ ਕੋਲ ਪਰ ਟ੍ਰੈਵਲ ਏਜੰਟ ਇਦਾਂ ਦਿੰਦੇ ਨਹੀਂ ਹੈ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਸਾਡ ਸਾਡੀ ਮਦਦ ਕਰਨ ਜਿੱਥੇ ਪੈਸਾ ਵਾਪਸ ਮਤਲਬ ਕਰਾਉਣ ਦਾ ਮੁੱਦਾ ਹੋਊਗਾ ਉਹ ਵੀ ਅਸੀਂ ਕਰਾਵਾਂਗੇ ਪਰ ਸਾਡੀ ਮੱਤ ਤੇ ਗੱਲ ਵੀ ਕਾਨੂੰਨੀ ਕਾਰਵਾਈ ਕਰਸ ਜੀ। ਯੂਐਸ ਇਥੋਂ ਤੱਕ ਕਿ ਜਿਹੜਾ ਫਰੇਟ ਹੈ ਉਹ ਵੀ ਲੈਣ ਦੀ ਤਿਆਰੀ ਚ ਕਰ ਰਿਹਾ ਜੀ ਕਿਉਂ ਕਹਿੰਦੇ ਜੀ ਸਾਡੇ ਟੈਕਸ ਪੇਅਰ ਦੇ ਪੈਸੇ ਹੈ ਅਸੀਂ ਜਿਹੜਾ ਹੈ ਇਦਾਂ ਨਹੀਂ ਕਰਾਂਗੇ ਕਿ ਲੋਕਾਂ ਨੂੰ ਘਰ ਛੱਡਣ ਜਾਈਏ ਆਪਾਂ। ਨਹੀਂ ਤਾਂ ਕਿਉਂ ਹੋਇਓ? ਉਹਨਾਂ ਨੂੰ ਕਿੰਨੇ ਗਿਆ ਪਿਓ? ਉਹਨਾਂ ਨੂੰ ਕਿੰਨੇ ਗਿਆ ਉਹ ਸਾਡੇ ਦੂਤਾਵਾਚ ਚ ਬੰਦੇ ਸਾਡੇ ਸਾਡੀ ਮੈਸੇਜ ਛੱਡ ਗਏ ਹੋਣ ਸਾਡੇ ਬਹੁਤ ਅਧਗਾਦੀ ਨੇ ਉੱਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਓ ਜੀ ਪਰ ਇਹ ਜਿਹੜਾ ਡੰਕੀ ਰੂਟ ਹੈ ਇਹਨੂੰ ਰੋਕਣ ਵਾਸਤੇ ਕੀ ਕੀਤਾ ਜਾਇਆ ਨਹੀਂ ਮੈਂ ਤਾਂ ਵੇਖੋ ਮੈਂ ਜਿਸ ਬੰਦੇ ਨੂੰ ਤੁਸੀਂ ਮਿਲ ਕੇ ਆਏ ਉਹਨੇ ਤੁਹਾਨੂੰ ਇਹ ਵੀ ਦੱਸਿਆ ਹੋਵੇਗਾ ਕਿ ਦੁਬਈ ਦੇ ਟਰੈਵਲ ਏਜੰਟ ਨੇ ਮੇਰੇ ਨਾਲ ਟੁੱਟ ਕੀ ਮਾਰੀ ਹੈ ਸਤਨਾਮ ਸਿੰਘ ਸੇਵਰ ਇੱਕ ਗੁਰਗਾ ਸੀਗਾ ਨਹੀਂ ਉਹ ਗੁਰਗਾ ਸੀਗਾ ਮੈਂ ਦੇਖੋ ਇਹੀ ਗੱਲ ਕਹਿ ਦਿਆਂ ਕਿ ਜਿਹੜਾ ਮਨੁੱਖੀ ਤਸਕਰੀ ਦਾ ਧੰਦਾ ਹੈ ਇਹ ਇੰਟਰਨੈਸ਼ਨਲ ਇਹਨਾਂ ਦਾ ਨੈਟਵਰਕ ਹੈ ਮਾਫੀਆ ਇੱਕ ਬਹੁਤ ਵੱਡਾ ਬੰਦਾ ਇੱਥੋਂ ਜਾਂਦਾ ਇੱਥੋਂ ਜਾਂਦਾ ਜਾਂਦਾ ਦੁਬਈ ਦਬੂਈ ਪਤਾ ਨਹੀਂ ਕਿੱਧਰ ਕਿੱਧਰ ਲੈ ਜਾਂਦੇ ਉਹਨਾਂ ਜੜ ਤੇ ਪੰਜਾਬ ਤੋਂ ਸ਼ੁਰੂ ਹੋ ਰਹੀ ਹੈ ਨਹੀਂ ਪੰਜਾਬ ਤੋਂ ਕਿਉਂ ਆਉਦੀ ਹੈ ਹੁਣ ਤੇ ਜੜ ਕੇ ਜਵਾਬ ਚ ਆਹਰਾਨੇ ਚ ਪੰਜਾਬ ਹੱਲ ਪੰਜਾਬ ਨੂੰ ਨਾ ਕਹਦਾ ਕਰੋ ਯਾਰ 33 ਬੰਦੇ ਹਿਧਾਨੇ ਦੇ 33 ਜਵਾਬ ਦੇ ਕੱਲੇ ਪੰਜਾਬ ਦੇ ਕੋ ਸਾਰੇ ਸਾਰੇ ਹਿੰਦੁਸਤਾਨ ਦੀ ਸਾਰ ਸੱਸਸਿਆ ਹੈ ਉਹਨਾਂ ਦੇ ਮੰਤਰੀ ਵੀ ਨਹੀਂ ਆਏ ਇੱਥੇ ਕੋਈ ਵੀ ਨਹੀਂ ਰੀਸੀਵ ਕਰਦਾ ਨਾ ਨਾ ਕੋਈ ਨਹੀਂ ਬਹੁਤ ਮਾੜੀ ਗੱਲ ਕੀਤੀ ਹੋਣਾ ਚਾਹੀਦਾ ਸੀ ਧੰਨਵਾਦ ਸਾਹਿਬ ਤੁਸੀਂ ਕਾਰਵਾਈ ਦੀ ਗੱਲ ਕੀਤੀ ਹੈ ਐਸ ਲਈ ਦੁਆਬਾ ਚੌਂਗ ਦੇ ਵਿੱਚ ਸੈਂਕੜੇ ਦਫਤਰ ਹੈਗੇ ਜਿਹੜੇ ਬਾਹਰਲੇ ਜ਼ਿਲ੍ਹਿਆਂ ਚ ਆ ਕੇ ਦਫਤਰ ਖੋਲੇ ਹੋਏ ਆ ਹਾਂਜੀ ਹਾਂਜੀ ਯੋਵਿੰਗ ਜਿਹੜੀ ਸਾਡੀ ਅੰਮ੍ਰਿਤਸਰ ਦੀ ਉਹ ਪੈਸੇ ਲੈ ਕੇ ਵਾਪਸ ਚਲ ਜਾਂਦੀ ਹੈ ਨਹੀਂ ਕੋਈ ਲਾਇਸੈਂਸ ਚੈੱਕ ਕੀਤੇ ਅਸੀਂ ਉਹ ਪਹਿਲਾਂ ਇੱਕ ਇੱਕ ਇਹਦਾ ਚੈੱਕ ਕੀਤੇ ਆ ਜਿਹਦਾ ਕੋਈ ਨਹੀਂ ਹੋਇਆ ਉਹਦਾ ਚੈੱਕ ਦਵਾਂਗੇ ਬਸ ਮੇਰੀ ਬੇਨਤੀ ਆ ਕਿ ਜਿਹੜੇ ਬੰਦੇ ਆ ਠੱਗੀ ਖਾ ਲਿੰਦੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਸਰ ਜਿਹੜੇ ਲੋਕ ਸਾਡੇ ਅੱਗੇ ਦੀ ਆਉਣਗੇ ਆਪਾਂ ਕਿੱਦਾਂ ਕਾਰਵਾਈ ਕਰਾਂਗੇ ਅੱਗੇ ਤੇ ਆਂਦੇ ਆ ਆ ਗੇਂਦੇ ਕਾਰਵਾਈ ਕੋਈ ਨਹੀਂ ਹੁੰਦੀ। ਉਹ ਕਿਉਂ ਨਹੀਂ ਹੁੰਦੀ? ਸਾਡਾ ਕਾਰਵਾਈ ਹੋਈ ਨਹੀਂ। ਉਹ ਜਿਹੜੇ ਲੋਕ ਹੈਗੇ ਨੇ ਜਿਹੜੇ ਸਾਡੇ ਇਹ ਪੜੀ ਐਨਵਾਇਰਨਮੈਂਟ ਦਾ। ਸਾਡ ਸਭੀਆਂ ਘਟਿਆਜ ਹੋਈ ਕੀ ਹੋਈ? ਸਾਡੇ ਇਹ ਮੈਂ ਉਹਨਾਂ ਦੇ ਕੇਸ ਦਾ ਤਾਂ ਹੋ ਗਈ। ਮਨਜੀਤ ਸਾਹਿਬ ਇੱਕ ਬੰਦਾ ਆਵਾਜ਼ ਚੀ ਰਿਹਾ। ਨਹੀਂ ਜੀ। ਉਹ ਵੀ ਆਖਦਾ ਜੀ ਕੰਦਰੀ 5 ਲੱਖ ਪਰਸਨ ਦੋਮਗਾ ਮੈਂ ਕਾਰਵਾਈ ਕੋਈ ਨਹੀਂ ਕਰ ਹੋਈ। ਸਾਡੀ ਵੀ ਦੇਖੋ ਇਹਦੇ ਤੋਂ ਪਹਿਲਾਂ ਸਾਡੇ ਐਨਆਰਏ ਡਿਪਾਰਟਮੈਂਟ ਨੇ ਸੈਂਕੜੇ ਕੇਸ ਜਿਹੜੇ ਦੰਦ ਕੀਤੇ ਟਰੈਵਲ ਏਜੰਸੀਆਂ ਬੰਦ ਕਰਾਈਆਂ ਜਿੱਥੇ ਵੀ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਰੋਂਗ ਹੈ ਜਾਂ ਲੋਕ ਆ ਕੇ ਸ਼ਿਕਾਇਤ ਕਰਦੇ। ਸਮਝ ਗਿਓ ਵਿੰਕੋ ਲਿਸਟ ਮੰਗਾਉਗਾ ਕਿੰਨੇ ਦਫਤਰ ਦੁਆਬਾ ਚੋਂ ਕਿੰਨੇ ਦੇ ਬਿਲਕੁਲ ਬਿਲਕੁਲ ਮੰਗਾਉਗੇ ਮੰਗਾਈ ਆ ਢੀ ਸਾਬ ਨੂੰ ਕਿਹਾ ਕਿ ਸਾਰਿਆਂ ਨੂੰ ਚੈੱਕ ਕਰੀਏ ਇਹਨਾਂ ਦੇ ਸਾਰਿਆਂ ਦੇ ਪੇਪਰ ਲਓ ਕਿੱਥੇ ਕਿੱਥੇ ਕੱਲੇ ਇੱਥੇ ਦੀ ਜੰਮੂ ਚ ਦੇਖੋ ਤੁਸੀਂ ਲੁਧਿਆਣੇ ਚ ਮੋਗਾ ਜਗਰਾਉਂ ਜਿਲ੍ਹਾ ਜਾ ਕੇ ਦਫਤਰ ਖੋਲੇ ਆਏ ਆ ਇਹ ਤਾਂ ਠੱਗੀ ਮਾਰਦੇ ਜਾਂਦੇ ਭਾਈ ਲੱਭਦੇ ਨਹੀਂ ਤੇ ਨੂੰ ਠੱਗੀ ਦੀ ਮਾਰ ਮਾਰ ਲਾਂਗੇ ਜੀ ਤੁਸੀਂ ਤੁਸੀਂ ਦਾਤਾ ਤੂੰ ਦੇਖ ਲਓ ਥੱਲੇ ਬਸੇ ਜੀ ਪਾ ਜੀ ਹੁਣ ਤਾਂ ਚਲੋ ਮਾਮਲਾ ਪੱਕਿਆ ਹੋਇਆ ਹੈ ਬਾਅਦ ਥੱਲੇ ਬਸੇ ਪਾ ਜੇ ਮਾਮਲਾ ਜਿਹੜਾ ਮੇਰੇ ਵਾਲਾ ਬਸਤਾ ਉਹ ਕਦੀ ਠੰਡਾ ਨਹੀਂ ਹੋਇਆ ਗ ਪੰਜਾਬ ਆਪਣੇ ਵਾਲਾ ਬਸਤਾ ਜਲਦੀ ਰਹਿੰਦਾ ਅਕਦੀ ਠੰਡਾ ਬਸਤਾ ਜਿੰਦਾ ਆਪਣਾ ਹਾਂ ਇਹ ਠੀਕ ਹੈ ਟਾਈਮ ਲੱਗ ਜਾਂਦਾ ਪਰ ਬਸ ਮੈਂ ਜਿਹੜੀ ਚੀਜ਼ ਨੂੰ ਹੱਥ ਪਾ ਲੈਣਾ ਜਿਹੜੀ ਚੀਜ਼ ਸੀਐਮ ਸਾਹਿਬ ਕਹਿੰਦੇ ਆ ਕਰਦੇ ਆ ਮੇਰੇ ਸਾਹਦ ਆਪਣਾ ਇੱਕ ਢੰਗ ਬਸ ਵੇਦਾ ਆ ਗਿਆ ਤੁਸੀਂ ਦੇਖੀ ਜੋ ਅੱਗੇ ਅੱਗੇ ਕੀ ਬਣਦਾ ਹਾਂ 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 ਬੜੋਗੇ ਬੜੋਗੇ ਉਹਨਾਂ ਨੇ ਕਿਹਾ ਕਿ ਵਿਦੇਸ਼ ਜਾਣ ਦੀ ਆਖਿਰ ਸਾਨੂੰ ਚਾਹਤ ਐਸਲੀ ਹੁੰਦੀ ਕਿਉਂਕਿ ਪੰਜਾਬ ਵਿੱਚ ਰੋਜ਼ਗਾਰ ਦੇ ਮੌਕੇ ਨਹੀਂ ਮਿਲਦੇ ਬੇਰੁਜ਼ਗਾਰ ਫਿਰ ਰਹੇ ਨੇ ਤੇ ਫਿਰ ਇਹਨਾਂ ਬਾਰੇ ਕੀ ਸੋਚਦੇ ਨਹੀਂ ਨਹੀਂ ਦੇਖੋ ਮੈਂ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿਹੜੇ ਬੰਦਿਆਂ ਦੇ ਇਹ ਦਿਮਾਗ 'ਚ ਗੱਲ ਹੈ ਅੱਜ ਵੀ ਸਵੇਰੇ ਬੀਬੀਸੀ ਆਲੇ ਆਏ ਤੇ ਮੈਂ ਉਹਨਾਂ ਨੂੰ ਕਿਹਾ ਕਿ ਪਹਿਲਾਂ ਤਾਂ ਆਪਣੇ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਿਓ ਕਿ ਤੁਸੀਂ ਤਾਂ ਕਿਸੇ ਦੇ ਇੱਥੇ ਏਦਾਂ ਕਰ ਸਕਦੇ ਹੋ ਬੰਗਲਾਦੇਸ਼ 'ਚ ਜਾ ਕੇ ਪਰ ਕਿਸੇ ਸਭ ਬੰਦਾ ਇੰਡੀਆ 'ਚ ਵੀ ਰਹਿ ਕੇ ਮਿਹਨਤ ਕਰਕੇ ਬਹੁਤ ਟੌਪ ਦੀ ਕਰ ਸਕਦੇ ਆ ਬਹੁਤ ਲੋਕ ਨੇ ਜਿਨ੍ਹਾਂ ਨੇ ਤਰੱਕੀ ਕੀਤੀ ਤੁਸੀਂ ਦੇਖਿਆ ਪਿੰਡਾਂ ਦੇ ਅੱਡੇਆਂ ਦੇ ਉੱਤੇ ਕਿੰਨੀਆਂ ਦੁਕਾਨਾਂ ਮੁੰਡਿਆਂ ਨੇ ਖੁਦ ਖੋਲੀਆਂ ਛੋਟ-ਜੋਟ ਜਿਹਾ ਅਜੇ ਨਾ 50 ਲੱਖ 60 ਲੱਖ ਦੇ ਕੇ ਜਾਂਦੇ ਆ ਇਹ ਤਾਂ ਸਭ 20-25 ਲੱਖ ਰੁਪਈਆ ਤੁਹਾਡੇ ਕੋ ਹੋਵੇ ਤਹਾਡੀ ਰੋਟੀ ਦੋ ਜੀ ਕਾਲੀਤ ਵਧੀਆ ਇੱਕ ਤੁਸੀਂ ਕੰਮ ਕਰ ਸਕਦੇ ਮੰਤਰੀ ਸਾਹਿਬ ਜਿਸ ਤਰ੍ਹਾਂ ਕੁਝ ਪਾਰਟੀਆਂ ਹਾਲਾਂਕਿ ਥਿੰਦੇ ਤੌਰ ਤੇ ਸਿਮਰਨਜੀਤ ਸਿੰਘ ਮਾਨ ਦਾ ਵੀ ਨਾਂ ਲਿਆ ਜਾਂਦਾ ਕਿ ਪੋਲਿਟਿਕਲ ਅਸਾਈਲ ਹੁੰਦੀਆਂ ਦੇ ਦਿੱਤੀਆਂ ਜਾਂਦੀਆਂ ਉਹਨਾਂ ਦੀ ਕਿੰਨੀ ਕੁ ਭੁਗਤਾਂ ਤੁਸੀਂ ਸਮਝਦੇ ਹੋ ਨਹੀਂ ਦੱਸਦਾ ਤਾਂ ਗਲਤ ਹੈ ਮੈਂ ਮੈਂ ਤਾਂ ਸਰ ਵੇਖੋ ਮੈਂ ਇਸ ਗੱਲ ਤੇ ਬੜਾ ਸਖਤ ਖਲਾਅ ਪਿਆ ਵੀ ਤੁਸੀਂ ਗੈਰ ਕਾਨੂੰਨੀ ਟੰਗਾਂ ਦਾ ਬਾਦ ਦਿਓ ਮੈਂ ਕਹਿੰਦਾ ਆਪਣੇ ਬੱਚਿਆਂ ਨੂੰ ਪੜਾਓ ਆਪਣੇ ਬੱਚਿਆਂ ਨੂੰ ਪੜਾਓ ਸਾਰੀ ਦੁਨੀਆ ਨੇ ਦਰਵਾਜ਼ੇ ਖੋਲ੍ਹਿਆ ਜਿਹਦੇ ਕੋਲ ਲਾਇਕਤਾ ਉਹ ਤੇ 2 ਮਿੰਟ ਵੀ ਲਾਉਂਦਾ ਸਰ ਅੱਪਾ ਇਹ ਕੰਮ ਕਿਉਂ ਕਹਿੰਦੇ ਆ ਉਹਨਾਂ ਨੂੰ ਕਿ ਤੁਹਾਨੂੰ ਪੋਲਿਟਿਕਲ ਸਰਵਲੈਂਸ ਲਈ ਸਾਡੇ ਕੋਲ ਚਿੱਠੀਆ ਲਾਓ ਜੀ ਆ ਲਓ ਵਾਏ ਅੱਪਾ ਕਿਉਂ ਦੀ ਕਹਿੰਦੇ ਆ ਕਿ ਆਪਣਾ ਕੰਪਿਊਟਰ ਹੱਥੇ ਚ ਪੜੋ ਪੜੋ ਆਪਣਾ ਟੈਸਟ ਦਿਓ ਟੈਸਟ ਦੇ ਕੇ ਜਾਓ ਸਾਰੀ ਦੁਨੀਆ ਦੇ ਦਵਾਜੇ ਖੁੱਲੇ ਇਸ ਕਰਕੇ ਮੈਂ ਜਿਹੜਾ ਵੀ ਬੰਦਾ ਇਦਾਂ ਦਾ ਕੰਮ ਕਰਦਾ ਮੈਂ ਉਹਦੇ ਖਿਲਾਫ ਰਾਜਨੀਤਿਕ ਪਾਰਟੀਆਂ ਦੇ ਲੋਕ ਖੁੱਲੀ ਘੱਟੇ ਉਹਨਾਂ ਨੂੰ ਕੀ ਸੁਣਿਆ ਉਹਨਾਂ ਨੂੰ ਵੀ ਸਦਾ ਕੇਸਾ ਟੈਸਟ ਕਰੋ ਪੰਜਾਬ ਤੇ ਇਦਾਂ ਦਾ ਕੰਮ ਜਿਹੜਾ ਆਪਣਾ ਬੰਦ ਕਰੋ ਇਹ ਇਹ ਜਿਹੜਾ ਤੁਸੀਂ ਕੰਮ ਕਰਦੇ ਹੋ ਉਹਨਾਂ ਦੇ ਇਸ ਕੰਮ ਨਾਲ ਜਿਹੜਾ ਉਹ ਟ੍ਰੈਵਲ ਦੇੰਤਾਂ ਨੂੰ ਬੜੀ ਵੱਡੀ ਹਲਾਸ਼ੇ ਦੀ ਮਿਲਦੀ ਆ ਉਹ ਕਹਿ ਦੋ ਜੀ ਤੁਹਾਨੂੰ ਉੱਥੋਂ ਚਿੱਠੀ ਲੈ ਦਾਂਗੇ ਜੀ ਆ ਕਹਾਂ ਮੈਨੂੰ ਪਤਾ ਕੀ ਕਰਦੇ ਲੋਕ ਇਸ ਕਰਕੇ ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਸਾਤ ਤੁਸੀਂ ਇੱਕ ਇੱਕ ਕੰਮ ਬੰਦ ਕਰੋ ਪੰਜਾਬ ਕਾਲਾ ਜੱਟ ਹੋਣਾ ਜੀ ਲੋਕ ਆਪਣੀ ਜੇਬ ਚ ਭਾ ਗਏ ਆਦਮੀ ਸਿਰ ਤੇ ਚੜਾਣੇ ਆਪਣੀ ਜੇਬ ਚ ਪਾ ਦੁੱਤੇ ਚਲੋ ਛੱਡੋ ਆਪਾਂ ਦੇ ਦੁਨਿਆ ਦੇ ਦਵਾ ਦੇ ਹੋਏ ਜੀ